ਰੂਪਨਗਰ ਵਿੱਚ ਵਿਜੀਲੈਂਸ ਬਿਊਰੋ ਨੇ ਸਰਵ ਸਿੱਖਿਆ ਅਭਿਆਨ ਦੇ ਜ਼ਿਲ੍ਹਾ ਸਪੈਸ਼ਲ ਐਜੂਕੇਟਰ ਸੰਤੋਸ਼ ਕੁਮਾਰ ਨੂੰ ਪੰਜ ਹਜ਼ਾਰ ਰੁਪਏ ਦੀ ਰਿਸ਼ਵਤ ਲੈਂਦਿਆਂ ਰੰਗੇ ਹੱਥੀਂ ਕਾਬੂ ਕੀਤਾ ਹੈ। ਵਿਜੀਲੈਂਸ ਬਿਊਰੋ ਦੇ ਡੀਐਸਪੀ ਹਰਿੰਦਰਪਾਲ ਸਿੰਘ ਨੇ ਦੱਸਿਆ ਹੈ ਕਿ ਦੋਸ਼ੀ ਸੰਤੋਸ਼ ਕੁਮਾਰ ਨੇ ਸੋਹਣ ਸਿੰਘ ਨਾਮ ਦੇ ਆਟੋ ਚਾਲਕ ਕੋਲੋਂ ਬੱਤੀ ਹਜ਼ਾਰ ਰੁਪਏ ਦੀ ਰਿਸ਼ਵਤ ਬਿੱਲ ਪਾਸ ਕਰਨ ਦੇ ਬਦਲੇ ਮੰਗੀ ਸੀ, ਜਿਸ ਦੀ ਸ਼ਿਕਾਇਤ ਸੋਹਣ ਸਿੰਘ ਨੇ ਵਿਜੀਲੈਂਸ ਨੂੰ ਦਿੱਤੀ, ਜਿਸ ਤੇ ਚੱਲਦਿਆਂ ਹੀ ਉਸ ਨੂੰ ਰੰਗੇ ਹੱਥੀਂ ਕਾਬੂ ਕੀਤਾ ਗਿਆ ਹੈ।
ਸ਼ਿਕਾਇਤ ਕੀਤੀ ਕੀ ਆ?
ਸੋਹਣ ਸਿੰਘ ਨਾਮ ਹੈ ਜੀ ਮੇਰਾ। ਮੈਂ ਕਰਦਾ ਗੱਡੀ ਲਾਈ ਵੀ ਸਕੂਲ 'ਚ ਜੀ, ਠੀਕ ਹੈ ਜੀ। ਅਤੇ ਮੇਰਾ ਇਕੱਤੀ ਹਜ਼ਾਰ ਦਾ ਬਿੱਲ ਤਾ ਚੈੱਕ ਜੀ। ਉਹ ਕਹਿੰਦਾ ਮੈਨੂੰ ਪੰਜ ਹਜ਼ਾਰ ਦਿਓ ਪਹਿਲਾਂ, ਤਾਂ ਮੈਂ ਤੁਹਾਨੂੰ ਚੈੱਕ ਦੇ ਦਾਂ।
ਕੌਣ ਕਹਿੰਦਾ ਜੀ?
ਸੰਤੋਸ਼ ਕੁਮਾਰ।
ਅੱਛਾ, ਕਿਹੜੇ ਸਕੂਲ 'ਚ ਟੈਂਪੂ ਲਾਇਆ ਸੀ?
ਸਰਵ ਸਿੱਖਿਆ ਅਭਿਆਨ।
ਅੱਛਾ ਅੱਛਾ, ਫਿਰ ਤੁਸੀਂ ਅੱਗੇ ਕੀ ਕੀ ਕਾਰਵਾਈ ਕੀਤੀ ਇਹਦੇ 'ਚ?
ਅੱਗੇ ਮੈਂ ਫਿਰ ਵਿਜੀਲੈਂਸ ਵਾਲਿਆਂ ਕੋਲ ਆ ਗਿਆ ਜੀ ਬਸ।
ਅ, ਅੱਜ ਸਾਡੀ ਮੋਹਾਲੀ ਦੀ ਜਿਹੜੀ ਵਿਜੀਲੈਂਸ ਟੀਮ ਹੈ ਪਲੱਸ ਰੋਪੜ ਦੀ, ਅ, ਇੰਸਪੈਕਟਰ ਇੰਦਰਪਾਲ ਸਿੰਘ ਨੇ ਆਪਣਾ ਇੱਥੇ ਸੰਤੋਸ਼ ਕੁਮਾਰ ਹੈ, ਡਿਸਟ੍ਰਿਕਟ ਐਜੂਕੇਸ਼ਨ ਡਿਸਟ੍ਰਿਕਟ ਡੀਐਸਸੀ ਕਹਿੰਦੇ ਨੇ ਇੱਥੇ, ਇਹ ਐਸਐਸਏ ਦੇ ਵਿੱਚ ਹੁੰਦਾ ਹੈ, ਡੀਓ ਆਫਿਸ ਦੇ ਵਿੱਚ। ਇਹਨੇ ਕੁਝ ਬਿਲਿੰਗ ਬਿੱਲ ਕਲੀਅਰ ਕਰਾਉਣ ਦੇ ਲਈ ਸੋਹਣ ਸਿੰਘ ਤੋਂ ਪੰਜ ਹਜ਼ਾਰ ਦੀ ਜਿਹੜੀ ਰਿਸ਼ਵਤ ਦੀ ਮੰਗ ਕੀਤੀ ਸੀ, ਬਾਅਦ 'ਚ ਉਹਨੇ ਉਹ ਲੈ ਲਈ, ਜਿਹਨੂੰ ਅਸੀਂ ਰੰਗੇ ਹੱਥੀਂ ਟਰੈਪ ਕਰ ਲਿਆ। ਤੇ ਬਾਕੀ ਐਜ਼ ਪਰ ਲਾਅ ਜਿਹੜੀ under relevant sections of law case ਉਹਦੇ ਖਿਲਾਫ ਜਿਹੜਾ ਰਜਿਸਟਰ ਕਰਤਾ ਸੀ।
ਵੇਰਵਾ ਕੀ ਹੈ ਜੀ? ਕਾਹਦੇ ਕਾਹਦੇ ਬਿੱਲ ਸੀਗੇ ਤੇ ਆਟੋ ਦਾ ਕੀ ਮਾਮਲਾ?
ਆਟੋ ਉਹਦਾ ਕੋਈ ਆਟੋ ਚਲਾਉਂਦਾ ਸੀ, ਬੱਚੇ ਲੈ ਕੇ ਆਉਂਦਾ ਸੀ, ਉਸ ਆਟੋ ਦੇ ਬਿੱਲ ਸੀਗੇ ਜਿਹੜੇ ਉਹਨੇ ਕਲੀਅਰ ਕਰਨੇ ਸੀਗੇ ਇਸ ਵੇਲੇ।
ਨਹੀਂ, ਜਿਹੜੇ ਬੱਚੇ ਸੀ, ਬੱਚਿਆਂ ਦਾ ਕਿੱਦਾਂ?
ਆਟੋ ਚਲਾਉਂਦਾ ਸੀ, ਬੱਚੇ ਸਕੂਲੋਂ ਲੈ ਕੇ ਆਉਂਦਾ, ਸਰਕਾਰੀ ਸਕੂਲਾਂ 'ਚ ਲੈ ਕੇ ਜਾਂਦਾ ਸੀਗਾ, ਜਿਹੜੇ ਸਰਵ ਸਿੱਖਿਆ ਅਭਿਆਨ ਦੇ ਵਿੱਚ ਜਿਹੜੇ ਉਹ ਬੱਚਿਆਂ ਦਾ ਸੀ।
ਓਕੇ। ਬੱਚੇ ਹਾਂ।
ਜੀ ਜੀ ਬਸ ਕੇਸ ਰਜਿਸਟਰ ਕਰਤਾ ਤੇ ਇਹਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਤੇ ਅਗਲੀ ਕੀ ਕਾਰਵਾਈ ਸਰ? ਤੇ ਰਿਕਵਰੀ ਕਿੰਨੀ ਕੁ ਹੋਈ?
ਪੰਜ ਹਜ਼ਾਰ ਰੁਪਏ ਦੀ ਰਿਕਵਰੀ ਤੁਹਾਨੂੰ ਦੱਸਿਆ ਮੈਂ, ਉਹਦੇ 'ਚ ਜਿਹੜੇ ਪੰਜ ਹਜ਼ਾਰ ਦੀ ਡਿਮਾਂਡ ਕੀਤੀ ਸੀ, ਪੰਜ ਹਜ਼ਾਰ ਦੀ ਰਿਕਵਰੀ।
ਰੋਪੜ ਤੋਂ ਸੱਜਣ ਸੈਣੀ ਦੀ ਰਿਪੋਰਟ, ਪੰਜਾਬ ਟੁਡੇ।